ਸਤਿ ਸ਼੍ਰੀ ਅਕਾਲ ਦੋਸਤੋ, Swag Punjab T V YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਕੁਝ ਸਮੇਂ ਪਹਿਲਾਂ ਮੁੱਖ ਮੰਤਰੀ, ਜਿਹਨੂੰ ਕਿ ਧਮਕ ਬੇਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਸ ਦਾ ਇਲਾਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਵਿੱਚ ਚੱਲ ਰਿਹਾ ਸੀ। ਤਾਂ ਹੁਣ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਹੁਣ ਉਸ ਦੇ ਹਾਲਾਤ ਕੀ ਹਨ। ਤਾਂ ਆਓ ਦੇਖੋ ਇਹ ਵੀਡੀਓ, ਜਿਸ ਦੇ ਵਿੱਚ ਕਿ ਮਨੁੱਖਤਾ ਦੀ ਸੇਵਾ ਦੇ ਵਿੱਚ ਉਸ ਦਾ ਕਿਵੇਂ ਇਲਾਜ ਚੱਲ ਰਿਹਾ ਹੈ ਅਤੇ ਹੁਣ ਉਹ ਕਿਵੇਂ ਦਾ ਉਸ ਦੇ ਹਾਲਾਤ ਹਨ। ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਵੀ ਨਾ ਭੁੱਲਣਾ। ਮਿਲਦੇ ਹਾਂ ਜਲਦ ਇੱਕ ਹੋਰ ਨਵੀਂ ਖਬਰ ਦੇ ਨਾਲ, ਤਦ ਤੱਕ ਲਈ ਬਣੇ ਰਹਿਣਾ Swag Punjab Tv ਦੇ ਨਾਲ।
ਮੀਡੀਆ ਨੂੰ ਚਾਹੀਦੀ ਆ ਨੈਗੇਟਿਵ ਨਿਊਜ਼, ਤਾਂ ਹੀ ਆਉਣਗੇ ਵਿਊਜ਼, ਤਾਂ ਹੀ ਆਉਣਗੇ ਵਿਊ। ਸਾਰਾ YouTube ਪਰ ਸ਼ਿਟ ਨਾਲ ਜਨਤਾ ਦਾ ਬੁਰਾ ਹਾਲ, ਜਨਤਾ ਦਾ ਬੁਰਾ ਹਾਲ। ਸਕੂਲੋਂ ਹੋਏ ਜਿਹੜੇ ਨਕਲ ਮਾਰ ਕੇ ਆ ਪਾਸ, ਆ ਕੇ ਫੇਸਬੁੱਕ ਉੱਤੇ ਲਾਉਂਦੇ ਗਿਆਨ ਦੀ ਕਲਾਸ, ਵੱਡੇ ਬਣਦੇ ਆ ਪਾਸ, ਵੱਡੇ ਬਣਦੇ ਆ ਪਾਸ।
ਵਾਹਿਗੁਰੂ ਮਿਹਰ ਕਰੇ ਮੇਰੇ ਛੋਟੇ ਭਾਈ ਨੂੰ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਬਹੁਤ ਫਰਕ ਪਾਇਆ। ਸਾਡਾ ਛੋਟਾ ਭਰਾ ਪਹਿਲਾਂ ਨਾਲੋਂ ਬਹੁਤ ਠੀਕ ਆ ਜੀ ਹੁਣ। ਤਾੜੀਆਂ ਮਾਰਦੇ ਸੀ, ਹੱਸਦੇ ਸੀ, ਛੇੜਦੇ ਸੀ, ਆ ਲੈ ਵੀ ਡਿੱਗ ਪਿਆ ਸੀ, ਆ ਦੇਖੋ ਵੀ ਡਿੱਗ ਪਿਆ ਸੀ, ਲੈ ਤੇ ਹੁਣ ਕਿੱਥੇ ਆ ਤੇਰੀ ਕੋਠੀ, ਕਿੱਥੇ ਆ ਤੇਰੇ ਗਾਣੇ, ਕਿੱਥੇ ਆ ਤੂੰ ਹੁਣ, ਆ ਬਣ ਗਿਆ ਮੁੱਖ ਮੰਤਰੀ। ਇਹ ਲੋਕ ਛੇੜਦੇ ਸੀ, ਇਹ ਖੇਡਦਾ ਸੀ, ਇਹ ਲੋਕਾਂ ਨੂੰ ਮੰਦਾ ਚੰਗਾ ਬੋਲਦਾ ਸੀ, ਲੋਕ ਕੁੱਟਦੇ ਸੀ। ਤੇ ਉਹ ਮਾਂ ਆਪਣੇ ਪੁੱਤ ਨੂੰ ਕੁੱਟ ਖਾਂਦਿਆਂ ਕਿਵੇਂ ਦੇਖ ਸਕਦੀ ਆ? ਇਹਨੂੰ ਠੀਕ ਕਰਨ ਦੇ ਵਿੱਚ ਉਹ ਲੋਕ ਵੀ ਮਦਦ ਕਰ ਸਕਦੇ ਆ ਜਿਨ੍ਹਾਂ ਤੇ ਅੱਜ ਇਹ ਬਲੇਮ ਲੱਗ ਰਿਹਾ ਵੀ ਉਹਨਾਂ ਨੇ ਇਹਨੂੰ ਖਰਾਬ ਕੀਤਾ ਵਾ। ਕੀ ਸੁਣਾਏਗਾ ਦੱਸ, ਕੀ ਸੁਣਾਏਗਾ?
ਹਾਂਜੀ,
ਪਹਿਲਾਂ ਤਾਂ ਚਾਲੀ ਮੁਕਤਿਆਂ ਦੇ ਨਾਂ ਸੁਣਾ।
ਕੀ ਸੁਣਾਈਏ? ਚਾਲੀ ਮੁਕਤਿਆਂ ਦੇ ਨਾਂ ਏਦਾਂ: ਭਾਈ ਮਹਾਂ ਸਿੰਘ, ਸ਼ਮੀਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚੰਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਰਬਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੂੜ ਸਿੰਘ, ਭੋਲਾ ਸਿੰਘ, ਪੰਗਾ ਸਿੰਘ, ਮਾਨ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ। ਹਾਂਜੀ, ਇਹ ਚਾਲੀ ਮੁਕਤਿਆਂ ਦੇ ਨਾਂ ਹੈ।
ਚਾਲੀ ਮੁਕਤਿਆਂ ਦੇ ਨਾਂ, ਵਾਹ ਜੀ। ਤੇ ਦੇਖੋ ਜੀ ਬਲੰਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਬਹੁਤ ਫਰਕ ਪਾਇਆ। ਸਾਡਾ ਛੋਟਾ ਭਰਾ ਪਹਿਲਾਂ ਨਾਲੋਂ ਬਹੁਤ ਠੀਕ ਆ ਜੀ ਹੁਣ। ਅੱਜ ਮਨ ਨੂੰ ਖੁਸ਼ੀ ਹੋ ਰਹੀ ਹੈ ਜਦੋਂ ਇਸ ਵੀਰ ਨਾਲ ਖੜ ਕੇ ਗੱਲ ਕਰ ਰਹੇ ਆ। ਬਸ ਗੱਲ ਸਿਰਫ ਇੰਨੀ ਆ ਵੀ ਸਾਡਾ ਸਮਾਜ, ਸਾਡੀ ਸੁਸਾਇਟੀ, ਸਾਡੇ ਲੋਕ, ਸਾਡੇ ਪਿੰਡ ਦੇ ਲੋਕ, ਸਾਡੇ ਸ਼ਰੀਕੇ ਭਾਈਚਾਰੇ ਦੇ ਲੋਕ ਇਦਾਂ ਦੇ ਕਿਉਂ ਹੋ ਗਏ? ਜੇ ਕੋਈ ਇਨਸਾਨ ਡਿੱਗ ਪਿਆ, ਅਸੀਂ ਉਹਨੂੰ ਭੱਜ ਕੇ ਚੱਕਣ ਵਾਲੇ ਲੋਕ ਸੀਗੇ। ਅਸੀਂ ਜਰਨਲ ਡਾਇਰ ਵੀ ਸਾਡੇ ਸਾਹਮਣੇ ਡਿੱਗ ਪਿਆ, ਮੱਸਾ ਰੰਗੜ ਵੀ ਸਾਡੇ ਸਾਹਮਣੇ ਡਿੱਗਿਆ ਪਿਆ ਨਾ ਜ਼ਖਮੀ, ਅਸੀਂ ਉਹਨੂੰ ਵੀ ਚੱਕਣ ਵਾਲੇ ਲੋਕ ਆ। ਭਾਈ ਕਨ੍ਹਈਆ ਜੀ ਦੇ ਵਾਰਸ ਆ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਅਸੀਂ ਆਪਣਿਆਂ ਦਾ ਮਜ਼ਾਕ ਉਡਾਉਂਦੇ ਆ। ਕੋਈ ਡਿੱਗ ਪੈਂਦਾ, ਅਸੀਂ ਹੱਸਦੇ ਆ, ਤਾੜੀਆਂ ਮਾਰ ਕੇ ਹੱਸਣ ਲੱਗ ਜਾਂਦੇ ਆ ਵੀ ਆਹ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। ਕਮਾਲ ਹੋ ਗਈ ਬਾਈ ਯਾਰ, ਸ਼ਰਮ ਕਰੋ ਯਾਰ ਬਾਈ ਥੋੜੀ ਜੀ। ਇਹ ਬੱਚੇ ਨੂੰ ਕੁਝ ਨਹੀਂ ਹੋਇਆ ਸੀ, ਇਹ ਸਾਡੇ ਭਰਾ ਦੀ ਕੋਈ ਸਮੱਸਿਆ ਨਹੀਂ ਸੀ ਐਡੀ, ਬਣਾ ਦਿੱਤੀ ਗਈ ਆ ਬਸ। ਇਹ ਇੱਕ ਡਿੱਗਿਆ ਸੀ, ਬਸ ਡਿੱਗੇ ਹੋਏ ਨੂੰ ਮਜ਼ਾਕ ਦਾ ਪਾਤਰ ਬਣਾਤਾ। ਇਹਨੂੰ ਉਠਾਉਣ ਦੀ ਬਜਾਏ, ਉਠਾ ਕੇ ਖੜਾ ਕਰਨ ਦੀ ਬਜਾਏ, ਕੱਪੜੇ ਝਾੜਨ ਦੀ ਬਜਾਏ ਅਸੀਂ ਹੱਸਣ ਲੱਗ ਗਏ। ਤੇ ਉਹ ਕੱਲਾ ਉੱਠਣ ਦੀ ਕੋਸ਼ਿਸ਼ ਕਰਦਾ ਰਿਹਾ, ਉਹਦਾ ਪਰਿਵਾਰ ਉਠਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਜਦੋਂ ਮਾੜਾ ਜਿਹਾ ਉਠਾਉਂਦੇ ਸੀ ਤੁਸੀਂ ਲੋਕ ਫੇਰ ਤਾੜੀਆਂ ਮਾਰਦੇ ਸੀ, ਹੱਸਦੇ ਸੀ, ਛੇੜਦੇ ਸੀ, ਆਹ ਲੈ ਵੀ ਡਿੱਗ ਪਿਆ ਸੀ, ਆਹ ਦੇਖੋ ਵੀ ਡਿੱਗ ਪਿਆ ਸੀ, ਲੈ ਤੇ ਹੁਣ ਕਿੱਥੇ ਆ ਤੇਰੀ ਕੋਠੀ, ਕਿੱਥੇ ਆ ਤੇਰੇ ਗਾਣੇ, ਕਿੱਥੇ ਆ ਤੂੰ ਹੁਣ, ਆ ਬਣ ਗਿਆ ਮੁੱਖ ਮੰਤਰੀ। ਸ਼ਰਮ ਕਰੋ ਬਾਈ, ਅਸੀਂ ਵਾਰਸ ਕਿੰਨਾਂ ਦੇ ਆ, ਅਸੀਂ ਕਰ ਕੀ ਰਹੇ ਆ? ਵਾਰਸ ਅਸੀਂ ਕਹਾਉਂਦੇ ਆ ਭਾਈ ਕਨ੍ਹਈਆ ਜੀ ਦੇ, ਬਣ ਅਸੀਂ ਮੱਸੇ ਰੰਗੜ ਦੇ ਵਾਰਸ ਆ ਰਹੇ ਆ। ਸਾਡੀ ਸੋਚ ਕਿੱਧਰ ਨੂੰ ਜਾਂਦੀ ਹੈ? ਇਹ ਸਾਡੇ ਭਰਾ ਦੀ ਪ੍ਰੋਬਲਮ ਕੋਈ ਨਹੀਂ ਸੀ ਵੱਡੀ, ਬਸ ਇਹਨੂੰ ਧੱਕਾ ਲੱਗਿਆ ਸੀ ਇੱਕ। ਜਦੋਂ ਧੱਕਾ ਲੱਗਦਾ ਬੰਦਾ ਡਿੱਗਦਾ ਹੀ ਆ। ਇਹਦੇ ਨਾਲ, ਇਹਦੀ ਜਜ਼ਬਾਤਾਂ ਦੇ ਨਾਲ, ਇਹਦੀ ਸੋਚ ਦੇ ਨਾਲ ਸ਼ਾਇਦ ਉਹ ਭੈਣ ਹੁਣੀ ਜਿਹੜੇ ਇਹਨੂੰ ਲੈ ਕੇ ਗਏ ਉਹ ਮੈਚ ਨਹੀਂ ਕਰ ਪਾਏ ਆਪਣੇ ਆਪ ਨੂੰ, ਹਨਾ? ਜਾਂ ਉਹਨਾਂ ਦਾ ਕੋਈ ਆਪਣਾ ਕਹਿ ਦਈਏ ਕੋਈ ਲਾਲਚ ਸੀ, ਲੋਕ ਜਿਵੇਂ ਕਹੀ ਜਾਂਦੇ ਆ, ਜਾਂ ਉਹਨਾਂ ਨੂੰ ਕੋਈ ਸਮਝ ਨਹੀਂ ਸੀ। ਇਹ ਰੱਬ ਜਾਣਦਾ, ਉਹ ਆਪੇ ਉਹ ਵਾਹਿਗੁਰੂ ਸਭ ਦੀਆਂ ਜਾਣਦਾ, ਸਭ ਨੂੰ ਜਾਣਦਾ। ਪਰ ਕਿਸੇ ਕਾਰਨਵਸ਼ ਇਹ ਉੱਥੋਂ ਜ਼ਖਮੀ ਹੋ ਕੇ, ਉੱਥੋਂ ਧੱਕੇ ਵੱਜੇ ਤੋਂ ਆ ਕੇ ਆਪਣੇ ਘਰ ਹੀ ਡਿੱਗਦਾ ਬੰਦਾ, ਘਰ ਆ ਕੇ ਡਿੱਗਿਆ ਤਾਂ ਘਰਦਿਆਂ ਨੇ ਹੀ ਮਜ਼ਾਕ ਦਾ ਪਾਤਰ ਬਣਾਤਾ ਇਹਨੂੰ, ਕੁੱਟਣਾ ਸ਼ੁਰੂ ਕਰਤਾ, ਮਾਰਨਾ ਸ਼ੁਰੂ ਕਰਤਾ। ਇਹ ਗੁੱਸਾ ਕਰਨ ਲੱਗ ਗਿਆ, ਖਿਜਣ ਲੱਗ ਗਿਆ। ਖਿਜਿਆ ਤਾਂ ਇਹ ਪਹਿਲਾਂ ਹੀ ਹੋਇਆ ਸੀ ਆਪਦੇ ਆਪ ਤੇ, ਆਪਦੀ ਕਿਸਮਤ ਤੇ, ਵੀ ਮੇਰੇ ਤੋਂ ਆਹ ਕੀ ਹੋ ਗਿਆ, ਮੇਰੇ ਨਾਲ ਆਹ ਕੀ ਹੋ ਗਿਆ। ਤੇ ਅਸੀਂ ਉਹਨੂੰ ਚਿੜਾਉਣ ਲੱਗ ਗਏ।
ਤੇ ਉਹ ਗੁੱਸੇ 'ਚ ਫਿਰ ਕਿਸੇ ਨੂੰ ਮਾੜਾ ਚੰਗਾ ਵੀ ਬੋਲਦਾ ਸੀ, ਕਿਸੇ ਨੂੰ ਮਾਰਦਾ ਵੀ ਸੀ। ਫਿਰ ਅਸੀਂ ਕੁੱਟਣਾ ਸ਼ੁਰੂ ਕਰਤਾ ਉਹਨੂੰ। ਥਾਣੇ ਚੌਂਕੀਆਂ ਤੱਕਰ ਚਲੇ ਗਈ ਗੱਲ, ਪੁਲਿਸ ਤੱਕਰ ਚਲੇ ਗਈ ਗੱਲ। ਮਤਲਬ ਪੁਲਿਸ ਨੇ ਵੀ ਆ ਕੇ ਕਮਾਲ ਹੀ ਕਰਤੀ, ਉਹਨਾਂ ਨੇ ਵੀ ਕੋਈ ਸਿਆਣਪ ਨਹੀਂ ਵਰਤੀ, ਕਾਉਂਸਲਿੰਗ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਸਾਈਕੋਲੋਜਿਸਟ ਨਾਲ ਗੱਲ ਨਹੀਂ ਕੀਤੀ, ਕਿਸੇ ਕਾਉਂਸਲਰ ਨਾਲ ਗੱਲ ਨਹੀਂ ਕੀਤੀ। ਮਤਲਬ ਬੱਚੇ ਨੂੰ ਅਖੀਰ ਮਾਂ ਪਿਓ ਵੱਲੋਂ, ਆਪਣਿਆਂ ਵੱਲੋਂ ਬੰਨਣਾ ਪਿਆ, ਕਿਉਂਕਿ ਕੁੱਟ ਖਾਂਦਾ ਨਹੀਂ ਸੀ ਦੇਖ ਹੁੰਦਾ ਰੋਜ਼। ਇਹ ਲੋਕ ਛੇੜਦੇ ਸੀ, ਇਹ ਖਿੱਚਦਾ ਸੀ, ਇਹ ਇਹ ਲੋਕਾਂ ਨੂੰ ਮੰਦਾ ਚੰਗਾ ਬੋਲਦਾ ਸੀ, ਲੋਕ ਕੁੱਟਦੇ ਸੀ। ਤੇ ਉਹ ਮਾਂ ਆਪਣੇ ਪੁੱਤ ਨੂੰ ਕੁੱਟ ਖਾਂਦਿਆਂ ਕਿਵੇਂ ਦੇਖ ਸਕਦੀ ਆ, ਜਿਹਨੇ ਛੋਟੀ ਉਮਰੇ ਹੀ ਪੂਰੀ ਦੁਨੀਆ 'ਚ ਨਾਂ ਚਮਕਾਤਾ ਸੀ, ਜਿਹੜੇ ਨਗਰ ਦੇ ਵਿੱਚ ਜੰਮਿਆ ਸੀ ਉਹ ਨਗਰ ਦਾ ਵੀ ਨਾਂ ਵੱਜਣ ਲੱਗ ਗਿਆ ਸੀ। ਤੇ ਉਸ ਮਾਂ ਨੂੰ ਫਿਰ ਆਪਣਾ ਪੁੱਤ ਬੰਨਣਾ ਪਿਆ। ਉਸ ਬਾਪ ਨੂੰ ਮਜ਼ਦੂਰੀਆਂ ਕਰ ਕਰ, ਦਿਹਾੜੀਆਂ ਕਰ ਕਰਕੇ ਜਿਹਨੇ ਆਪਣੇ ਬੱਚੇ ਪਾਲੇ ਸੀ, ਉਹਨੂੰ ਆਪਣਾ ਪੁੱਤ ਬੰਨਣਾ ਪਿਆ। ਧੰਨਵਾਦ ਕਰਦੇ ਆ ਇਹਦੇ ਜੀਜਾ ਜੀ ਜਿਹੜੇ ਪ੍ਰਭਜੋਤ ਸਿੰਘ, ਜਿਹੜਾ ਇਹਦਾ ਭਰਾ ਬਣ ਕੇ ਇਹਦੇ ਨਾਲ ਡਟਿਆ ਹੋਇਆ ਹਜੇ ਵੀ। ਉਹ ਬਾਈ ਨੂੰ ਲੱਗਿਆ ਵੀ ਮੈਂ ਕੁਝ ਕਰਾਂ, ਕੋਸ਼ਿਸ਼ ਉਹਨੇ ਪਹਿਲਾਂ ਵੀ ਕੀਤੀ, ਫਿਰ ਉਹਨੇ ਸਾਡੇ ਨਾਲ ਸੰਪਰਕ ਕੀਤਾ। ਅੱਜ ਵੀ ਉਹ ਕਹਿੰਦਾ ਬਾਈ, ਕਹਿੰਦਾ ਮੈਨੂੰ ਆਪਣੇ ਨਾਲ ਕੰਮ ਤੇ ਲਾ ਲੂੰਗਾ। ਉਹ ਵੀਰ ਅਨੰਦਪੁਰ ਸਾਹਿਬ ਕਰਦਾ ਨਾ ਕੰਮ?
ਹਾਂਜੀ ਹਾਂਜੀ, ਸੇਵਾ ਕਰਦੇ।
ਹਾਂ, ਵੀ ਅਸੀਂ ਕੋਈ ਕੰਘੇ ਕੜੇ ਕਿਰਪਾਨਾਂ ਦੀ ਕੋਈ ਦੁਕਾਨ ਬਣਾ ਲਾਂਗੇ ਹਨਾ, ਉੱਥੇ ਅਸੀਂ ਕੋਈ ਨਾ ਕੋਈ ਕਿਰਤ ਕਮਾਈ ਕਰ ਲਾਂਗੇ, ਵੀ ਇਹ ਠੀਕ ਹੋ ਜਾਵੇ ਬਸ। ਤੇ ਇਹਦੇ ਵੀਰੇ ਵਾਸਤੇ, ਤੇਰਾ ਪੂਰਾ ਨਾਂ ਕੀ ਹੈ ਪੁੱਤ?
ਧਰਮਪ੍ਰੀਤ।
ਧਰਮਪ੍ਰੀਤ ਸਿੰਘ। ਕਿਉਂਕਿ ਇਹਨੂੰ ਸਾਰੇ ਲੋਕ ਮੁੱਖ ਮੰਤਰੀ ਉਹ ਕਹੀ ਜਾਂਦੇ ਆ, ਇਹਦਾ ਨਾਂ ਹੈਗਾ ਧਰਮਪ੍ਰੀਤ ਸਿੰਘ। ਤੇ ਧਰਮਪ੍ਰੀਤ ਵਾਸਤੇ ਸਾਨੂੰ ਕਾਲਾਂ ਵੀ ਆਈਆਂ ਕੁਛ ਵੀਰਾਂ ਦੀਆਂ, ਕੋਈ ਮਿਊਜ਼ਿਕ ਡਾਇਰੈਕਟਰ ਨੇ, ਉਹ ਕਹਿੰਦੇ ਅਸੀਂ ਇਹਦਾ ਗਾਣਾ ਰਿਲੀਜ਼ ਕਰਾ ਦਾਂਗੇ ਵੀ ਇਹ ਠੀਕ ਹੋ ਜਾਵੇ, ਵੀ ਅਸੀਂ ਕੋਈ ਖਰਚਾ ਨਹੀਂ ਲਵਾਂਗੇ, ਵੀ ਸਾਰਾ ਮਿਊਜ਼ਿਕ ਵਗੈਰਾ ਜੋ ਵੀ ਹੋਊਗਾ ਅਸੀਂ ਦੇਵਾਂਗੇ ਪੂਰਾ। ਇਹਦੇ ਵਾਸਤੇ ਕੁਝ ਹੋਰ ਵੀਰਾਂ ਭਰਾਵਾਂ ਦੇ ਫੋਨ ਆਏ ਆ ਵੀ ਇਹਦੀ ਕੋਈ ਕਿਰਤ ਕਮਾਈ ਆਪਾਂ ਸ਼ੁਰੂ ਕਰਾ ਸਕਦੇ ਆ, ਵੀ ਦੁਕਾਨ ਖੁਲਵਾ ਦਿੰਨੇ ਆ ਇਹਦੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਥੋੜਾ ਕੁ ਟਾਈਮ ਰੁਕ ਜਾਓ, ਵੀ ਇੱਕ ਵਾਰੀ ਡਿੱਗੇ ਹੋਏ ਨੂੰ ਉੱਠ ਕੇ ਖੜਾ ਹੋ ਲੈਣ ਦਿਓ, ਵੀ ਫਿਰ ਆਪਾਂ ਕਰਾਂਗੇ ਜ਼ਰੂਰ, ਵੀ ਹਜੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਥੋੜਾ ਟਾਈਮ ਦੇ ਦਿਓ ਬਸ। ਤਾਂ ਫਿਰ ਉਹ ਟਾਈਮ ਦੇ ਨਾਲ ਅਸੀਂ ਕੋਸ਼ਿਸ਼ ਕਰੀ ਜਾ ਰਹੇ ਹਾਂ ਵੀ ਸਾਡਾ ਛੋਟਾ ਭਰਾ ਧਰਮਪ੍ਰੀਤ ਆ ਜਿਹੜਾ, ਉਹ ਉੱਠ ਕੇ ਖੜਾ ਹੋ ਕੇ ਪੂਰਾ ਪੂਰੀ ਜੀ ਜਾਨ ਲਾ ਕੇ ਦੁਬਾਰਾ ਆਪਣੇ ਜੀਵਨ 'ਚ ਅੱਗੇ ਵੱਧ ਸਕੇ।
ਤੇ ਅੱਜ ਮੁੱਖ ਮੰਤਰੀ ਵੀਰੇ, ਕੋਈ ਜਿਹੜਾ ਤੂੰ ਵਧੀਆ ਸੁਣਾਉਂਦਾ ਸੀ, ਕੋਈ ਤੈਨੂੰ ਆਉਂਦਾ ਕੋਈ ਸੁਣਾ ਦੇ ਕੁਝ ਵਧੀਆ ਜਿਹਾ, ਲੋਕਾਂ ਨੂੰ ਪਤਾ ਲੱਗ ਜਾਵੇ ਵੀ ਹੁਣ ਧਰਮਪ੍ਰੀਤ ਠੀਕ ਆ ਬਿਲਕੁਲ।
ਹਾਂਜੀ, ਤੁਹਾਨੂੰ ਸੁਣਾਈਏ?
ਹੂੰ।
ਆਪਣਾ ਗਾਣਾ ਵਾ ਪੰਜੀ ਗਾਣੇ ਵਰਗਾ ਇੱਕੋ ਗਾਣਾ।
ਅੱਛਾ।
ਹਾਂਜੀ, ਤਾਂ ਕੁਝ ਮੇਰੇ ਬਾਰੇ, ਕੁਝ ਜਨਤਾ ਦੇ ਬਾਰੇ, ਚੋਰ ਨੇਤਾ ਗੁੰਡੇ ਖਾਕੀ ਢੋਂਗੀ ਸੰਤਾਂ ਦੇ ਬਾਰੇ, ਏਜੰਟਾਂ ਦੇ ਬਾਰੇ, ਮਹੰਤਾਂ ਦੇ ਬਾਰੇ। ਮੀਡੀਆ ਨੂੰ ਚਾਹੀਦੀ ਹੈ ਨੈਗੇਟਿਵ ਨਿਊਜ਼, ਤਾਂ ਹੀ ਆਉਣਗੇ ਵਿਊਜ਼, ਤਾਂ ਹੀ ਆਉਣਗੇ ਵਿਊਜ਼। ਸਾਰਾ YouTube ਪਰ ਸ਼ਿਟ ਨਾਲ ਜਨਤਾ ਦਾ ਬੁਰਾ ਹਾਲ, ਜਨਤਾ ਦਾ ਬੁਰਾ ਹਾਲ। ਸਕੂਲੋਂ ਹੋਏ ਜਿਹੜੇ ਨਕਲ ਮਾਰ ਕੇ ਆ ਪਾਸ ਆ ਕੇ ਫੇਸਬੁੱਕ ਉੱਤੇ ਲਾਉਂਦੇ ਗਿਆਨ ਦੀ ਕਲਾਸ, ਵੱਡੇ ਬਣਦੇ ਆ ਪਾਸ, ਵੱਡੇ ਬਣਦੇ ਆ ਪਾਸ। ਜਿਹੜੇ ਕਹਿੰਦੇ ਕਰਤਾ ਹੈ ਸੱਭਿਆਚਾਰ ਤਾਂ ਇਕਾਨਮੀ।